ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ ਭਾਈ, ਜਿਸ ਵਿੱਚ ਭਗਤ ਜੀ ਦੇ ਕੁੱਲ 33 ਸ਼ਬਦ ਸੰਪੂਰਨ ਹੋਏ ਹਨ। ਇਸ ਪਦ ਦੇ ਭਗਤ ਜੀ ਦੇ ਜੋ ਤਿੰਨ ਸ਼ਬਦ ਸੰਪੂਰਨ ਹੋਏ ਹਨ। ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹੋਏ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਜੀ। ਆਸਾ ਰਹੋ ਰਹੋ ਰੇ ਬਹੁਰੀਆ, ਘੁੰਘਟ ਜਿਨ ਕਾਢੈ, ਅੰਤ ਕੀ ਬਾਰ ਲਹੇਗੀ ਸਾਢੈ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਦੇ ਆ ਸ਼ਬਦ ਆਰੰਭ ਕਰਦੇ ਹੋਏ ਭਗਤ ਜੀ ਬਚਨ ਕਰਦੇ ਹਨ, ਰਹੋ ਰਹੋ ਰੇ ਬਹੁਰੀਆ। ਬਹੁਰੀਆ ਸ਼ਬਦ ਜਿਹੜਾ ਹੈ, ਬਹੂ ਨੂੰ ਬਹੁਰੀਆ ਕਿਹਾ ਜਾਂਦਾ ਹੈ, ਕਿਉਂਕਿ ਉਸ ਸਮੇਂ ਉਸ ਭਾਸ਼ਾ ਜਿਹੜੀ ਉਹ ਵਰਤੀ ਗਈ ਹੈ ਭਗਤ ਜੀ ਨੇ। ਕਈ ਪਾਸੇ ਹਜੇ ਵੀ ਕਈ ਇਲਾਕਿਆਂ ਵਿੱਚ ਭਾਸ਼ਾ ਵਰਤੀ ਜਾਂਦੀ ਹੈ, ਬਹੌਰੀ, ਬਹੂ ਨੂੰ ਬਹੌਰੀ ਕਿਹਾ ਜਾਂਦਾ ਹੈ। ਤੇ ਭਗਤ ਜੀ ਦੇ ਸਮੇਂ ਵੀ ਇਹ ਭਾਸ਼ਾ ਸੀ ਉਸ ਇਲਾਕੇ ਦੀ, ਤੇ ਭਗਤ ਜੀ ਉਸ ਭਾਸ਼ਾ ਦੇ ਵਿੱਚ ਇਹ ਉਦਾਹਰਣ ਲੈਂਦੇ ਹਨ, ਗੱਲ ਕਰਦੇ ਹਨ। ਭਾਵੇਂ ਕਿ ਬਹੁਤ ਸਾਰੇ ਟੀਕਾਕਾਰ, ਲੇਖਕਕਾਰ ਜਿਹੜੇ ਕਿ ਲਿਖਾਰੀ ਹਨ, ਉਹ ਇਹਦੀ ਥਾਨਕਾ ਸ਼ਬਦਾਂ ਦੀ ਦਿੰਦੇ ਹਨ ਸਾਖੀਆਂ ਦੇ ਨਾਲ ਕਿ ਭਗਤ ਕਬੀਰ ਸਾਹਿਬ ਜੀ ਦੀ ਪੁੱਤਰ ਕਮਾਲਾ ਹੋਇਆ ਹੈ, ਜਿਹਦੀ ਸ਼ਾਦੀ ਹੋਈ, ਭਗਤ ਜੀ ਦੇ ਘਰ ਨੂੰਹ ਆਈ। ਉਹ ਨੂੰਹ ਦੀ ਨਾਲ ਕਮਾਲਾ ਜੀ ਦੀ ਨੂੰਹ ਆਪਣੀ ਨੂੰਹ ਦੀ ਸਾਖੀ ਨਾਲ ਰੱਖਦੇ ਹਨ। ਪਰ ਸਾਰੇ ਲੇਖਕਕਾਰਾਂ ਦਾ, ਟੀਕਾਕਾਰਾਂ ਦਾ ਅਲੱਗ-ਅਲੱਗ ਉਦਾਹਰਣਾਂ ਦੇ ਕੇ ਇਸ ਸ਼ਬਦ ਨੂੰ ਸਮਝਾਉਣ ਦਾ ਤਰੀਕਾ ਹੈ, ਕਿਉਂਕਿ ਬਾਣੀ ਜਿਹੜੀ ਹੈ ਇਹਦੇ ਪਰਮਾਰਥ ਤੌਰ ਤੇ, ਸਮਾਜਿਕ ਤੌਰ ਤੇ ਅਰਥ ਨਿਕਲਦੇ ਹਨ। ਤੇ ਜਿੰਨੀ ਕੁ ਸਮਝ ਹੁੰਦੀ ਹੈ ਕਿਸੇ ਦੇ ਪਾਸ, ਉਹਦੇ ਮੁਤਾਬਕ ਹੀ ਅਰਥ ਕੀਤੇ ਜਾਂਦੇ ਹਨ।
ਪਰ ਬਾਣੀ ਸਦਾ ਹੀ ਪਿਆਰਿਓ ਇੱਕ ਬੰਦੇ ਨੂੰ ਨਹੀਂ ਸਮਝ ਆਉਂਦੀ। ਇਹ ਬਾਣੀ ਸਦਾ ਹੀ ਸਾਰੇ ਜੀਵਾਂ ਦਾ ਉਪਦੇਸ਼ ਹੈ, ਸਾਰੀ ਸੰਸਾਰ ਦੇ ਵਾਸਤੇ ਹੈ। ਇੱਕ ਕੇਂਦਰੀ ਭਾਵ ਦਰਸਾਉਣ ਵਾਸਤੇ ਟੀਕਾਕਾਰ ਸਾਖੀ ਲਿਖ ਦਿੰਦੇ ਹਨ ਜਾਂ ਬਾਹਰ ਮੁਖ ਅਰਥ ਕਰ ਦਿੰਦੇ ਹਨ। ਪਰ ਭਗਤ ਜੀ ਜਿੰਦ ਨੂੰ ਕਹਿੰਦੇ ਹਨ, ਇਹ ਜਿੰਦ ਰੂਪੀ ਬਹੂ ਨੂੰ ਕਹਿੰਦੇ ਹਨ। ਕਿੱਥੇ ਵੀ ਬਾਣੀ 'ਚ ਉਪਦੇਸ਼ ਹੈ, ਬਹੁਤੀ ਜਗ੍ਹਾ ਤੇ ਜਿੰਦ ਨੂੰ ਆਤਮਾ ਦੇ ਪ੍ਰਤੀ ਸਵਾਲ ਹੁੰਦਾ ਹੈ, ਜਵਾਬ ਹੁੰਦਾ ਹੈ। ਤੇ ਉੱਥੇ ਭਾਵੇਂ ਥਾਨਕਾ ਪ੍ਰਗਟ ਕੀਤੀ ਹੈ ਕਿ ਉਸ ਸਮੇਂ, ਉਹ ਸਮਾਂ ਐਸਾ ਸੀ, ਪੁਰਾਤਨ ਸਮਾਂ, ਆਪਾਂ ਨੂੰ ਵੀ ਪਤਾ, ਪਿੱਛੇ ਬੀਬੀਆਂ ਭੈਣਾਂ ਨੂੰਹਾਂ ਘੁੰਡ ਬਹੁਤ ਲੰਬੇ ਕੱਢਦੀਆਂ ਸੀ, ਸ਼ਰਮ ਆਉਂਦੀ ਸੀ ਉਸ ਸਮੇਂ ਦੇ ਵਿੱਚ। ਲੋਕ ਜਦੋਂ ਨਵੀਆਂ ਵਿਆਹੀਆਂ ਮੁਟਿਆਰਾਂ ਹੁੰਦੀਆਂ ਸੀ, ਬਹੂਆਂ ਬਣ ਕੇ ਆਪਣੇ ਸਹੁਰੇ ਘਰ ਦੇ ਵਿੱਚ, ਉਸੇ ਆਪਣੇ ਵੱਡਿਆਂ ਤੋਂ, ਸਹੁਰੇ ਤੋਂ ਜਾਂ ਜੇਠ ਤੋਂ ਘੁੰਡ ਕੱਢਿਆ ਜਾਂਦਾ ਸੀ, ਓਹਲਾ ਰੱਖਿਆ ਜਾਂਦਾ ਸੀ। ਵਿਆਹ ਦੇ ਸਮੇਂ ਵੀ, ਸ਼ਾਦੀ ਦੇ ਸਮੇਂ ਲੰਬਾ ਘੁੰਡ ਕੱਢਿਆ ਜਾਂਦਾ ਸੀ। ਇਹ ਪ੍ਰਥਾ ਸੀ ਉਸ ਸਮੇਂ ਦੀ। ਇਹ ਵੱਡਿਆਂ ਤੋਂ ਓਹਲਾ ਰੱਖਣਾ, ਸਿਰ ਢੱਕ ਕੇ ਰੱਖਣਾ, ਘੁੰਡ ਕੱਢ ਕੇ ਰੱਖਣਾ, ਇਹ ਚੱਲਦੀ ਆਈ ਹੈ ਬਹੁਤ ਸਮਾਂ ਪ੍ਰਥਾ। ਹਜੇ ਵੀ ਪਿੰਡਾਂ ਦੇ ਵਿੱਚ, ਕਈ ਇਲਾਕਿਆਂ ਦੇ ਵਿੱਚ ਹੈ। ਬੀਬੀਆਂ ਭੈਣਾਂ ਉੱਥੇ ਉਹ ਪ੍ਰਥਾ ਅਜੇ ਵੀ ਚੱਲਦੀ ਹੈ, ਘੁੰਡ ਕੱਢਦੀਆਂ ਹਨ ਬੀਬੀਆਂ। ਕਈ ਕਈ ਜਗ੍ਹਾ ਤੇ ਐਸੀ ਪ੍ਰਥਾ ਕਿ ਸਾਰੇ ਪਰਿਵਾਰ ਤੋਂ ਹੀ ਘੁੰਡ ਕੱਢਦੀਆਂ, ਓਹਲਾ ਰੱਖਦੀਆਂ, ਘਰ ਵਾਲੇ ਤੋਂ, ਪਤੀ ਤੋਂ ਵੀ ਲੋਕ ਘੁੰਡ ਕੱਢਦੇ ਸੀ ਉਸ ਸਮੇਂ। ਭਗਤ ਜੀ ਇਸ ਗੱਲ ਦਾ ਖੰਡਨ ਕਰਦੇ ਹਨ, ਕਿਉਂਕਿ ਮਹਾਰਾਜ ਜੇ ਧਿਆਨ ਦਈਏ ਤਾਂ ਪਿੱਛੇ ਚਲੇ ਜਾਈਏ ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਸ ਪ੍ਰਥਾ ਨੂੰ ਖੰਡਨ ਕੀਤਾ। ਸਤਿਗੁਰਾਂ ਨੇ ਐਲਾਨ ਕੀਤਾ ਹੋਇਆ ਸੀ, ਤੀਜੇ ਪਾਤਸ਼ਾਹ ਜੀ ਦਾ ਹੁਕਮ ਸੀ ਕਿ ਜਿਹੜਾ ਵੀ ਦਰਬਾਰ ਵਿੱਚ ਆਵੇ ਸ੍ਰੀ ਗੋਬਿੰਦਵਾਲ ਸਾਹਿਬ ਵਿਖੇ ਦਰਸ਼ਨਾਂ ਵਾਸਤੇ, ਤੇ ਸਿੰਘਾਂ ਨੂੰ, ਸਿੱਖਾਂ ਨੂੰ ਕਿਹਾ ਹੋਇਆ ਸੀ, ਸੇਵਾਦਾਰਾਂ ਨੂੰ ਕਿ ਘੁੰਡ ਕੱਢ ਕੇ ਨਾ ਕੋਈ ਅੰਦਰ ਆਵੇ। ਕੋਈ ਬੀਬੀ ਭੈਣ, ਕੋਈ ਬੇਟੀ ਆਉਂਦੀ ਹੈ, ਬੀਬੀ ਭੈਣ ਆਉਂਦੀ ਹੈ, ਉਹਨੂੰ ਪਹਿਲੋਂ ਹੀ ਹਦਾਇਤ ਕੀਤੀ ਜਾਵੇਗੀ ਘੁੰਡ ਚੱਕ ਕੇ ਦਰਸ਼ਨ ਕੀਤੇ ਜਾਣ ਸੰਗਤਾਂ ਦੇ। ਤੇ ਕਹਿੰਦੇ ਜਿਹੜਾ ਘੁੰਡ ਕੱਢ ਕੇ ਆਉਂਦਾ ਉਹਨੂੰ ਨਹੀਂ ਦਰਸ਼ਨ ਅੰਦਰ ਨਹੀਂ ਆਉਣ ਦਿੱਤਾ ਜਾਵੇ, ਬਾਹਰੋਂ ਹੀ ਹਦਾਇਤ ਕਰ ਦਿੱਤੀ ਜਾਂਦੀ ਸੀ। ਮਹਾਰਾਜ ਗੁਰੂ ਅਮਰਦਾਸ ਜੀ ਦੇ ਬਚਨ ਸਨ। ਉਹਨਾਂ ਨੇ ਪਹਿਲੋਂ ਹੀ ਸਿੰਘਾਂ ਨੂੰ ਕਿਹਾ ਹੋਇਆ ਸੀ ਕਿ ਜਿਹੜਾ ਵੀ ਦਰਬਾਰ ਵਿੱਚ ਦਰਸ਼ਨਾਂ ਵਿੱਚ ਆਵੇ, ਪੰਗਤ ਤੇ ਸੰਗਤ ਦੋਵੇਂ ਚੀਜ਼ਾਂ ਬਰਾਬਰ ਹਨ, ਪਹਿਲੋਂ ਪੰਗਤ ਕਰਕੇ ਫਿਰ ਸੰਗਤ ਕੀਤੀ ਜਾਵੇ। ਇਹ ਵੀ ਇੱਕ ਬਚਨ ਸਨ ਉਹਨਾਂ ਦੇ ਕਿ ਜਿਹੜਾ ਵੀ ਆਵੇ, ਭਾਵੇਂ ਰਾਜਾ ਆਵੇ, ਰਿਸ਼ੀ ਆਵੇ, ਭਾਵੇਂ ਕੋਈ ਬਾਦਸ਼ਾਹ ਆ ਜਾਵੇ, ਉਹਨੂੰ ਵੀ ਹਦਾਇਤ ਕੀਤੀ ਜਾਵੇ ਕਿ ਪੰਗਤ 'ਚ ਬਹਿ ਕੇ ਲੰਗਰ ਛਕੇ, ਫਿਰ ਦਰਸ਼ਨ ਪਾਵੇ ਆਣ ਕੇ। ਕੋਈ ਬੀਬੀ ਆਉਂਦੀ ਹੈ, ਕੋਈ ਨੂੰਹ ਰਾਣੀ ਆਉਂਦੀ ਹੈ, ਉਹਨੂੰ ਕਹੋ ਕਿ ਬਾਹਰ ਘੁੰਡ ਚੱਕ ਕੇ ਸਿਰ ਢੱਕ ਕੇ ਅੰਦਰ ਆਵੇ।
ਤੇ ਮਹਾਰਾਜ ਜੀ ਦਾ ਇਹ ਵੀ ਹੁਕਮ ਸੀ ਕਿ ਸਾਦੇ ਬਸਤਰ ਪਹਿਨ ਕੇ ਆਉਣ, ਜਿਹੜਾ ਵੀ ਆਵੇ ਕੋਈ ਬਹੁਤੇ ਗੂੜ੍ਹੇ ਰੰਗ ਲਚਕੀਲੇ ਕੱਪੜੇ ਨਾ ਪਹਿਨ ਕੇ ਆਵੇ ਸਾਡੇ ਦਰਬਾਰ ਦੇ ਵਿੱਚ। ਇਹ ਹੁਕਮ ਦੀ ਸੰਗਤਾਂ ਪਾਲਣਾ ਵੀ ਕਰਦੀਆਂ ਸੀ, ਕਿਉਂਕਿ ਮਹਾਰਾਜ ਦੇ ਹੁਕਮ ਨੂੰ ਸਿਰ ਮੱਥੇ ਮੰਨਦੀਆਂ ਸੀ ਸੰਗਤਾਂ ਸੀ। ਤੇ ਹੁਣ ਬਹੁਤੇ ਲੋਕ ਮੰਨਦੇ ਨਹੀਂ ਨਾ ਮਹਾਰਾਜ ਨੂੰ। ਬਾਹਰੋਂ ਕਹਿੰਦੇ ਨੇ ਕਿ ਅਸੀਂ ਮਹਾਰਾਜ ਨੂੰ ਮੰਨਦੇ ਹਾਂ, ਪਰ ਉਹਨਾਂ ਦੇ ਬਚਨਾਂ ਨੂੰ ਨਹੀਂ ਅਸੀਂ ਮੰਨਦੇ, ਤਿਆਗ ਚੁੱਕੇ ਹਾਂ ਮਹਾਰਾਜ ਦੇ ਹੁਕਮ ਨੂੰ। ਪਰ ਉਦੋਂ ਲੋਕ ਮਹਾਰਾਜ ਤੋਂ ਡਰਦੇ ਸੀ, ਮਹਾਰਾਜ ਦੇ ਹੁਕਮ ਨੂੰ, ਮਹਾਰਾਜ ਦੀ ਰਹਿਤ ਮਰਜ਼ਾਦਾ ਨੂੰ ਮੰਨਦੀਆਂ ਸੀ ਬੀਬੀਆਂ ਭੈਣਾਂ। ਸਿਰ ਢੱਕ ਕੇ ਆਉਣਾ, ਸਾਦੇ ਬਸਤਰ ਪਹਿਨ ਕੇ ਆਉਣਾ। ਜਿਸ ਤਰ੍ਹਾਂ ਮੰਡੀ ਦੇ ਰਾਜੇ ਦੀ ਰਾਣੀ ਘੁੰਡ ਕੱਢ ਕੇ ਆ ਗਈ ਸੀ, ਆਪਾਂ ਪਹਿਲੋਂ ਵੀ ਸੁਣਿਆ ਇਤਿਹਾਸ ਸਾਖੀ ਤੇ ਉਹ ਪਾਗਲ ਹੋ ਗਈ ਸੀ, ਝੱਲੀ ਹੋ ਗਈ ਸੀ। ਸਾਰੀਆਂ ਰਾਣੀਆਂ ਨੇ ਘੁੰਡ ਚੱਕੇ ਹੋਏ ਸੀ, ਕੋਈ ਰਾਣੀ ਸੀ ਨਵੀਂ ਵਿਆਹੀ, ਉਹਨੂੰ ਹੰਕਾਰ ਸੀ, ਹਉਮੈ ਸੀ ਕਿ ਮੈਂ ਬਹੁਤ ਸੁੰਦਰ ਹਾਂ, ਮੈਂ ਘੁੰਡ ਕੱਢ ਕੇ ਜਾਵਾਂ ਕਿ ਮੇਰਾ ਕੋਈ ਚਿਹਰਾ ਨਾ ਦੇਖ ਲੈ। ਇਹ ਮਹਾਰਾਜ ਦਾ ਹੁਕਮ ਸੀ, ਗੁਰੂ ਅਮਰਦਾਸ ਮਹਾਰਾਜ ਜੀ ਨੇ ਪਹਿਲਾਂ ਹੀ ਹਦਾਇਤ ਕੀਤੀ ਹੋਈ ਸੀ, ਭਾਈ ਕੋਈ ਘੁੰਡ ਕੱਢ ਕੇ ਨਾ ਆਵੇ, ਰਾਜੇ ਨੂੰ ਹਦਾਇਤ ਕਰਤੀ ਸੀ। ਮੰਡੀ ਦੇ ਰਾਜੇ ਦੇ ਸਾਰੀ ਫੌਜ ਵੀ ਆਈ ਸੀ, ਇਹ ਪਰਿਵਾਰ ਸਮੇਤ ਮਹਾਰਾਜ ਦੇ ਦਰਸ਼ਨਾਂ ਨੂੰ ਆਇਆ ਸੀ। ਤੇ ਮਹਾਰਾਜ ਦੇ ਦਰਸ਼ਨ ਕਰਨਾ ਚਾਹੁੰਦਾ ਸੀ। ਸਿੱਖਾਂ ਨੇ ਆਣ ਕੇ ਮਹਾਰਾਜ ਨੂੰ ਦੱਸਿਆ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਭਾਈ ਇੱਕ ਸ਼ਰਤ ਹੈ ਸਾਡੀ, ਸਾਡੇ ਦਰਬਾਰ ਦੇ ਵਿੱਚ ਜਿੰਨੇ ਵੀ ਆਉਣਾ ਬੋਲੋ ਸਾਰੀ ਸੰਗਤ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੇ। ਜਿੰਨੇ ਵੀ ਅਹਿਲਕਾਰ ਸਨ, ਸੂਬੇਦਾਰ, ਜਿੰਨੀਆਂ ਵੀ ਰਾਣੀਆਂ, ਜਿੰਨਾ ਵੀ ਪਰਿਵਾਰ ਸੀ ਵੱਡਾ ਕੁਟੰਬ, ਸਾਰੀ ਫੌਜ ਨੇ, ਸਾਰੇ ਅਹਿਲਕਾਰਾਂ ਨੇ ਪ੍ਰਸ਼ਾਦਾ ਛਕਿਆ। ਪੰਗਤ ਦੇ ਵਿੱਚ ਬੈਠ ਕੇ ਖੁਦ ਰਾਜੇ ਨੇ ਪ੍ਰਸ਼ਾਦਾ ਛਕਿਆ। ਤੇ ਉੱਥੇ ਦਰਸ਼ਨ ਜਦੋਂ ਕਰਨੇ ਚਾਹੇ ਮਹਾਰਾਜ ਨੇ ਇਹ ਵੀ ਸ਼ਰਤ ਰੱਖੀ ਕਿ ਜਿੰਨੀ ਰਾਣੀਆਂ ਨੇ ਸਾਰੀਆਂ ਸਾਦੇ ਬਸਤਰ ਪਹਿਨਣ ਪਹਿਲੋਂ। ਸਾਦੇ ਬਸਤਰ ਪਹਿਨ ਕੇ ਘੁੰਡ ਨਹੀਂ ਕਿਸੇ ਨੇ ਕੱਢਣਾ, ਘੁੰਡ ਚੱਕ ਕੇ ਦਰਬਾਰ ਵਿੱਚ ਆਉਣ, ਤੇ ਨਹੀਂ ਜੇ ਕੋਈ ਨਹੀਂ ਮੰਨਦਾ ਉਹਨੂੰ ਦਰਸ਼ਨ ਨਹੀਂ ਦਿੱਤੇ ਜਾਣਗੇ। ਤੇ ਇੱਕ ਰਾਣੀ ਨੇ ਮੰਨੀ ਨਹੀਂ ਗੱਲ, ਘੁੰਡ ਕੱਢ ਕੇ ਆ ਗਈ, ਨਵੀਂ ਵਿਆਹੀ ਸੀ ਤੇ ਕੁਝ ਹੰਕਾਰ ਸੀ ਮਨ ਦੇ ਵਿੱਚ ਸੁੰਦਰਤਾ ਦਾ। ਤੇ ਮਹਾਰਾਜ ਦੇ ਸਾਹਮਣੇ ਜਦੋਂ ਲਾਈਨ ਦੇ ਵਿੱਚ ਸੰਗਤਾਂ ਮਹਾਰਾਜ ਦੇ ਦਰਸ਼ਨ ਕਰ ਰਹੀਆਂ ਨੇ, ਤੇ ਜਦੋਂ ਘੁੰਡ ਦੇਖਿਆ ਮਹਾਰਾਜ ਨੇ, ਗੁਰੂ ਅਮਰਦਾਸ ਪਾਤਸ਼ਾਹ ਜੀ ਨੇ, ਤੇ ਮਹਾਰਾਜ ਜੀ ਕਹਿੰਦੇ ਝੱਲੀ ਕੌਣ ਹੈ, ਇਹ ਝੱਲੀ ਕੀ ਲੈਣ ਆਈ ਹੈ ਦਰਬਾਰ 'ਚ? ਅਚਾਨਕ ਹੀ ਮਹਾਰਾਜ ਦੇ ਮੁਖ ਵਿੱਚੋਂ ਬਚਨ ਨਿਕਲੇ ਗੁਰੂ ਅਮਰਦਾਸ ਪਾਤਸ਼ਾਹ ਦੇ। ਤੇ ਦੇਖੋ ਰਾਣੀ ਉਸੇ ਵਕਤ ਝੱਲੀ ਹੋ ਗਈ, ਦਿਮਾਗ ਫਿਰ ਗਿਆ, ਬਸਤਰ ਪਾੜ ਲਏ, ਜੰਗਲ ਵਿੱਚ ਸੀ, ਨਾਲ ਜੰਗਲ ਲੱਗਦਾ ਸੀ ਗੋਇੰਦਵਾਲ ਸਾਹਿਬ ਜੀ ਦੇ, ਉਹ ਜੰਗਲ ਵਿੱਚ ਚਲੀ ਗਈ, ਆਪਣਾ ਸਰੀਰ ਜਿਹੜਾ ਸੀ ਉਹਦੇ ਤੋਂ ਬਸਤਰ ਵੀ ਪਾੜ ਤੇ ਉਹਨੇ। ਕਈ ਕਈ ਮਹੀਨੇ, ਕਈ ਸਮਾਂ ਉਹ ਜੰਗਲ ਦੇ ਵਿੱਚ ਹੀ ਰਹੀ, ਲੱਭੀ ਨਹੀਂ ਫੌਜ ਨੂੰ। ਬਾਅਦ ਚ ਰਾਜੇ ਦੀ ਫੌਜ ਲੱਭਣ ਵੀ ਗਈ ਉਹਨੂੰ, ਪਰ ਕਿਸੇ ਨੂੰ ਲੱਭੀ ਨਹੀਂ, ਲੁਕ ਛਿਪ ਗਈ ਕਿਉਂਕਿ ਦਿਮਾਗ ਫਿਰ ਗਿਆ।
ਤੇ ਫਿਰ ਮਹਾਰਾਜ ਜੀ ਦਾ ਗੁਰਸਿੱਖ ਸੀ ਜਿਹਨੇ ਉਹਨੂੰ ਠੀਕ ਕੀਤਾ ਸੀ, ਮਹਾਰਾਜ ਦਾ ਜੋੜਾ ਲਾਇਆ, ਰੁਮਾਲ ਦਿੱਤਾ ਸੀ ਮਹਾਰਾਜ ਨੇ, ਤੀਜੇ ਪਾਤਸ਼ਾਹ ਨੇ ਭਾਈ ਸੈਦਾ ਜੀ ਨੂੰ। ਉਹ ਸੈਦਾ ਪਿੰਡ ਦੇ ਵਿੱਚ ਜਾਓ, ਦਰਸ਼ਨ ਕਰੋ, ਉਹ ਜੋੜਾ ਅਜੇ ਵੀ ਹੈ ਮਹਾਰਾਜ ਦਾ ਦਿੱਤਾ ਹੋਇਆ, ਜਿਹੜਾ ਸੰਗਤਾਂ ਦੇ ਮੱਥੇ ਨੂੰ ਲਾ ਕੇ ਝੱਲ ਜਿਹਨੂੰ ਪੈ ਜਾਂਦੀ, ਉਹ ਠੀਕ ਹੋ ਜਾਂਦਾ ਹੈ। ਤੇ ਉਸ ਵੇਲੇ ਉਹ ਸਿੱਖ ਨੂੰ ਜਾ, ਸਿੱਖ ਜਦੋਂ ਭਾਈ ਸੈਦਾ ਜੀ ਉਸ ਪਿੰਡ ਦਾ ਰਹਿਣ ਵਾਲਾ, ਮਹਾਰਾਜ ਦੇ ਲੰਗਰ ਵਾਸਤੇ ਬਾਲਣ ਇਕੱਠਾ ਕਰਨ ਜਾਂਦਾ ਸੀ, ਰੋਜ਼ ਜੰਗਲ 'ਚ ਜਾਣਾ, ਕਿਉਂਕਿ ਉਹ ਸਮਾਂ ਐਸਾ ਸੀ, ਲੋਕ ਸਾਰਾ ਲੰਗਰ ਗੁਰੂ ਘਰ ਵਿੱਚ ਬਾਲਣ ਦੇ ਨਾਲ ਹੀ ਪੱਕਦਾ ਸੀ। ਜੰਗਲਾਂ ਦੇ ਵਿੱਚੋਂ ਲੱਕੜਾਂ ਸੁੱਕੀਆਂ ਸੰਗਤਾਂ ਲੈ ਕੇ ਆਉਂਦੀਆਂ, ਸਿੰਘਾਂ ਦੀਆਂ ਡਿਊਟੀਆਂ ਸੀ। ਭਾਈ ਸਾਹਿਬ ਜੀ ਸੁੱਚਮ ਸੁੱਚ ਸਿੰਘ ਜਾਂਦੇ ਸੀ ਜੰਗਲ ਦੇ ਵਿੱਚ ਲੱਕੜਾਂ ਕੱਟਣ ਵਾਸਤੇ, ਸੁੱਕੀਆਂ ਲੱਕੜਾਂ ਤੋੜਨੀਆਂ ਤੇ ਉਹਨਾਂ ਦੀਆਂ ਪੰਡਾਂ ਬੰਨ੍ਹਣੀਆਂ, ਸਿਰ ਤੇ ਚੁੱਕ ਕੇ ਲੈ ਕੇ ਆਉਣੀਆਂ। ਕਿੰਨੀ ਮਿਹਨਤ ਸੀ ਸੇਵਾ ਦੇ ਵਿੱਚ ਵੀ। ਤੇ ਜਿਹੜੀ ਰਾਣੀ ਸੀ ਚੜੇਲ ਦਾ ਰੂਪ ਧਾਰਨ ਕਰ ਚੁੱਕੀ ਸੀ, ਵੱਡੇ ਵੱਡੇ ਇਹਦੇ ਨਹੁੰ ਹਨ ਤੇ ਵਾਲ ਖਿੱਲਰੇ ਹੋਏ ਹਨ, ਸਰੀਰ ਤੇ ਬਸਤਰ ਨਹੀਂ ਪੂਰੇ, ਪਾਟੇ ਹੋਏ ਬਸਤਰ ਹਨ। ਤੇ ਸਿੰਘ ਜਦੋਂ ਜਾਂਦਾ ਸੀ, ਸੁੱਚਮ ਸਿੰਘ, ਇਹਦੇ ਬਸਤਰ ਪਾੜ ਦੇਣੇ, ਰੋੜੇ ਮਾਰਨੇ, ਲੱਕੜਾਂ ਮਾਰਨੀਆਂ ਚੁੱਕ ਚੁੱਕ ਕੇ। ਬੜਾ ਦੁਖੀ ਹੋਣਾ ਸਿੰਘ ਨੇ, ਇਹਨੇ ਬਾਲਣ ਇਕੱਠਾ ਕਰਨਾ, ਇਹਨੇ ਖਿਲਾਰ ਦੇਣਾ। ਤੇ ਮਹਾਰਾਜ ਨੂੰ ਸ਼ਿਕਾਇਤ ਕੀਤੀ ਆਣ ਕੇ ਭਾਈ ਸਾਹਿਬ ਨੇ, ਕਹਿੰਦੇ ਮਹਾਰਾਜ ਜੀ, ਮੈਂ ਰੋਜ਼ ਜਾਂਦਾ, ਪਰ ਅੱਜ ਤੋਂ ਬਾਅਦ ਨਹੀਂ ਮੈਂ ਜਾਵਾਂਗਾ। ਕਹਿੰਦੇ ਉਹ ਜੰਗਲ ਵਿੱਚ ਇੱਕ ਚੜੇਲ ਰਹਿੰਦੀ ਹੈ, ਉਹ ਬੜਾ ਦੁਖੀ ਕਰਦੀ ਹੈ, ਕਹਿੰਦੇ ਲੱਕੜਾਂ ਇਕੱਠੀਆਂ ਕਰਦੇ ਆ, ਫਿਰ ਖਿਲਾਰ ਦਿੰਦੀ ਉਹ। ਬਸਤਰ ਪਾਟੇ ਹੋਏ ਹਨ ਤੇ ਸਾਡੇ ਦੇਖੋ ਸਰੀਰ ਤੇ ਉਹ ਨਿਮੰਦਰਾ ਮਾਰ ਦਿੰਦੀ ਹੈ, ਲਹੂ ਲੁਹਾਨ ਸਰੀਰ ਕਰ ਦਿੰਦੀ ਹੈ। ਉਹਨੂੰ ਕੋਈ ਸੋਝੀ ਬਿਰਤੀ ਨਹੀਂ। ਮਹਾਰਾਜ ਜੀ ਹੱਸ ਪਏ। ਮਹਾਰਾਜ ਨੂੰ ਪਤਾ ਸੀ, ਸਤਿਗੁਰੂ ਜੀ ਜਾਣਦੇ ਸੀ, ਗੁਰੂ ਅਮਰਦਾਸ ਪਾਤਸ਼ਾਹ, ਕਿ ਉਹੀ ਰਾਣੀ ਹੈ। ਤੇ ਮਹਾਰਾਜ ਨੂੰ ਉਸ ਦਿਨ ਖੁਸ਼ੀ ਵਿੱਚ ਆਣ ਕੇ ਭਾਈ ਸੁੱਚਮ ਸਿੰਘ ਨੂੰ ਕੋਲ ਬੁਲਾ ਕੇ ਕਿਹਾ, ਭਾਈ ਸਿੰਘਾ, ਤੂੰ ਰੋਜ਼ ਜਾਣਾ, ਅੱਜ ਐਂ ਕਰੀਂ, ਆਹ ਰੁਮਾਲ ਲੈ ਜੀਂ ਸਾਡਾ, ਉਹਦੇ ਮੱਥੇ ਨੂੰ ਛੁਹਾ ਦੀਂ। ਜਦੋਂ ਤੇਰੇ ਕੋਲ ਆਏਗੀ ਨਾ, ਤੇਰੇ ਤੇ ਹਮਲਾ ਕਰੇਗੀ ਉਹ ਆਣ ਕੇ, ਉਸ ਵੇਲੇ ਰੁਮਾਲ ਉਹਦੇ ਮੱਥੇ ਤੇ ਰੱਖ ਦੀਂ, ਉਹ ਠੀਕ ਹੋ ਜਾਵੇਗੀ। ਭਾਈ ਸੁੱਚਮ ਸਿੰਘ ਜੀ ਉਸੇ ਤਰ੍ਹਾਂ ਹੀ ਗਏ, ਲੱਕੜਾਂ ਇਕੱਠੀਆਂ ਕੀਤੀਆਂ, ਉਸੇ ਤਰ੍ਹਾਂ ਹੀ ਰੋਜ਼ ਦੀ ਵਿਧੀ ਅਨੁਸਾਰ ਉਹ ਆ ਗਈ, ਰਾਣੀ ਚੜੇਲ ਬਣੀ ਹੋਈ ਹੈ ਤੇ ਦੂਰੋਂ ਪੱਥਰ ਮਾਰਦੀ ਹੈ, ਲੱਕੜਾਂ ਖਿਲਾਰ ਦਿੰਦੀ ਹੈ। ਤੇ ਭਾਈ ਸਾਹਿਬ ਨੇ ਜਾ ਕੇ ਮੁਖ ਤੇ ਮੱਥੇ ਤੇ ਉਹ ਰੁਮਾਲ ਸੀ ਮਹਾਰਾਜ ਦਾ ਸ਼ਕਤੀਸ਼ਾਲੀ, ਉਹ ਮੱਥੇ ਤੇ ਰੱਖਿਆ। ਜਦੋਂ ਗੁਰੂ ਅਮਰਦਾਸ ਜੀ ਦਾ ਬਖਸ਼ਿਆ ਰੁਮਾਲ, ਨਾਲ ਦੀ ਨਾਲ ਉਹ ਸੋਝੀ ਵਿੱਚ ਆ ਗਈ ਰਾਣੀ, ਠੀਕ ਹੋ ਗਈ, ਨੌ ਬਰ ਨੌ ਹੋ ਗਈ। ਤੇ ਸਾਧ ਸੰਗਤ ਜੀ, ਉਸ ਵੇਲੇ ਭਾਈ ਸੁੱਚਮ ਸਿੰਘ ਜੀ ਨੇ ਆਪਣੀ ਚਾਦਰ ਲੈ ਕੇ ਉਹਦੇ ਸਰੀਰ ਤੇ ਪਾਈ, ਕਿਉਂਕਿ ਸਰੀਰ ਨੰਗਾ ਹੋ ਚੁੱਕਾ ਸੀ, ਕਿਉਂਕਿ ਕੋਈ ਸੋਝੀ ਨਹੀਂ ਸੀ ਸਰੀਰ ਦੀ ਉਹਨੂੰ, ਕਿਉਂਕਿ ਦਿਮਾਗ ਫਿਰ ਗਿਆ ਸੀ। ਇਸ ਕਰਕੇ ਭਾਈ ਸਾਹਿਬ ਨੇ ਉਹਦਾ ਤਨ ਢੱਕਿਆ ਤੇ ਮਹਾਰਾਜ ਕੋਲ ਲੈ ਕੇ ਆਇਆ ਤੇ ਸਤਿਗੁਰੂ ਜੀ ਨੇ ਖੁਸ਼ ਹੋ ਕੇ ਤੇ ਉਹ ਭਾਈ ਸਾਹਿਬ ਨੂੰ ਕਿਹਾ ਵੀ ਅੱਜ ਤੋਂ ਬਾਅਦ ਇਹ ਤੁਹਾਡੀ ਪਤਨੀ ਹੈ, ਤੁਸੀਂ ਇਹਦਾ ਤਨ ਢੱਕਿਆ ਹੈ, ਇਹਦੇ ਉੱਤੇ ਚਾਦਰ ਪਾਈ। ਉਹ ਸਮਾਂ ਐਸਾ ਸੀ, ਪ੍ਰਥਾ ਸੀ।
ਤੇ ਸੰਗਤ ਜੀ, ਉਹ ਮਹਾਰਾਜ ਦੇ ਨਾਲ ਹੀ ਉਹਨੂੰ ਭਾਈ ਸਾਹਿਬ ਜੀ ਦੇ ਨਾਲ, ਸੁੱਚਮ ਸਿੰਘ ਨਾਲ ਉਹਦਾ ਵਿਆਹ ਕਰਤਾ। ਭਾਵੇਂ ਕਿ ਪਹਿਲੋਂ ਵੀ ਭਾਈ ਸਾਹਿਬ ਦੀ ਸ਼ਾਦੀ ਹੋਈ ਸੀ। ਭਾਈ ਸਾਹਿਬ ਨੇ ਬੇਨਤੀ ਕੀਤੀ ਮਹਾਰਾਜ ਨੂੰ, ਮਹਾਰਾਜ ਜੀ, ਮੇਰੇ ਤੇ ਪਹਿਲੋਂ ਵੀ ਸ਼ਾਦੀ ਹੋਈ ਹੈ, ਮੇਰੇ ਬੱਚੇ ਹਨ, ਮੈਂ ਨਹੀਂ ਐਸਾ ਕਰਮ ਕਰ ਸਕਦਾ। ਤੇ ਮਹਾਰਾਜ ਕਹਿੰਦੇ, ਹੁਣ ਤੁਸੀਂ ਇਹਦਾ ਤਨ ਢੱਕਿਆ, ਸਰੀਰ ਦੇਖਿਆ ਇਹਦਾ, ਤਨ ਢੱਕਿਆ, ਇਹਦੇ ਤੇ ਚਾਦਰ ਪਈ, ਅੱਜ ਤੋਂ ਬਾਅਦ ਇਹ ਤੁਹਾਡੀ ਪਤਨੀ ਹੈ, ਜਿਵੇਂ ਮਰਜ਼ੀ ਕਰੋ ਇਹਨੂੰ ਘਰ ਲੈ ਜਾਓ। ਤੇ ਸੰਗਤ ਜੀ, ਇਸ ਕਰਕੇ ਭਾਈ ਸਾਹਿਬ ਦੇ ਨਾਲ ਉਹ ਬੀਬੀ ਨੂੰ ਤੋਰਤਾ, ਉਰਾਲੀ ਨੂੰ, ਵਿਆਹ ਸ਼ਾਦੀ ਕਰਤੀ ਮਹਾਰਾਜ ਨੇ, ਪਤਨੀ ਬਣ ਗਈ। ਉੱਥੇ ਮਹਾਰਾਜ ਰਹੀ ਨਹੀਂ, ਉੱਥੇ ਖੁਸ਼ੀ ਵਿੱਚ ਆਣ ਕੇ ਮਹਾਰਾਜ ਨੇ ਆਪਣਾ ਜੋੜਾ ਦਿੱਤਾ ਗੁਰੂ ਅਮਰਦਾਸ ਪਾਤਸ਼ਾਹ ਨੇ। ਕਹਿੰਦੇ ਆ ਜਾ ਬੇਟਾ, ਇਹ ਜੋੜਾ ਲੈ ਜਾ, ਇਹ ਜਦੋਂ ਵੀ ਤੁਹਾਡੀ ਅੰਸ਼ ਬੰਸ਼ ਦੇ ਚੱਲੇਗੀ, ਬੜਾ ਲੰਬਾ ਲੰਬਾ ਤੁਹਾਡੀ ਅੰਸ਼ ਬੰਸ਼ ਹੋਏਗੀ, ਤੇ ਸਦਾ ਹੀ ਇਹ ਜੋੜਾ ਜੇ ਕੋਈ ਦਿਮਾਗੀ ਤੌਰ ਤੇ ਬਿਮਾਰ ਹੋਵੇ, ਉਹਦੇ ਮਸਤਕ ਨੂੰ ਇਹ ਜੋੜਾ ਛੁਹਾਣਾ, ਉਹ ਠੀਕ ਹੋ ਜਾਵੇਗਾ। ਤੇ ਅਜੇ ਤੱਕ ਲੋਕ ਠੀਕ ਹੁੰਦੇ ਹਨ। ਮਹਾਰਾਜ ਦਾ ਜੋੜਾ ਹੈ, ਆਈ ਮੱਸਿਆ ਨੂੰ ਪੰਚਮੀ ਨੂੰ ਉੱਥੇ ਜੋੜਾ ਸਿੰਘ ਉਹਨਾਂ ਦੀ ਅੰਸ਼ ਬੰਸ਼ ਚੋਂ ਹੈ, ਸੁੱਚਮ ਸੁੱਚ ਸਿੰਘ ਦੀ, ਬਾਬਾ ਜੀ ਦੀ, ਉਹਨਾਂ ਦੇ ਪਰਿਵਾਰ ਵਿੱਚੋਂ ਸਿੰਘ ਬਹਿੰਦਾ, ਉਹ ਜੋੜਾ ਲਾਂਦਾ ਮਸਤਕ ਨੂੰ। ਉਹ ਗੁਰੂ ਘਰ ਦੇ ਵਿੱਚ ਆਪ ਜੀ ਨੇ ਵੀਡੀਓ ਵੀ ਦੇਖੀ ਹੋਵੇਗੀ, ਅਸੀਂ ਖੁਦ ਜਾ ਕੇ ਦਰਸ਼ਨ ਕੀਤੇ ਹਨ। ਉਹ ਜੋੜੇ ਦੇ ਨਾਲ ਸੰਗਤਾਂ ਜਿਨ੍ਹਾਂ ਨੂੰ ਝੱਲ ਪੈ ਜਾਂਦਾ ਜਾਂ ਹਲਕਾ ਕੁੱਤਾ ਵੱਢ ਜਾਂਦਾ, ਹਲਕ ਪੈ ਜਾਂਦਾ, ਉਹ ਲੋਕ ਠੀਕ ਹੁੰਦੇ ਹਨ। ਦਿਮਾਗੀ ਤੌਰ ਤੇ ਬੀਬੀਆਂ, ਭੈਣਾਂ, ਵੀਰ, ਬਜ਼ੁਰਗ ਠੀਕ ਹੋ ਕੇ ਜਾਂਦੇ ਹਨ। ਅਸੀਂ ਆਪ ਦੇਖਿਆ, ਕਿਉਂਕਿ ਉਹ ਮਹਾਰਾਜ ਦੀ ਉਹਦੇ ਵਿੱਚ ਅਜੇ ਵੀ ਕਿਰਪਾ ਹੈ ਜੋੜੇ ਦੇ ਵਿੱਚ। ਮਹਾਰਾਜ ਦੂਜੇ ਪਾਤਸ਼ਾਹ ਜੀ ਦਾ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦੋਵੇਂ ਜੋੜਿਆਂ ਨੂੰ ਉਹਨਾਂ ਦੀ ਬੰਸ਼ ਵਿੱਚ, ਇੱਕ ਉੱਥੇ ਉਸ ਗੁਰਦੁਆਰਾ ਸਾਹਿਬ ਹੈ, ਇੱਕ ਹੋਰ ਕਿਤੇ ਹੈ, ਕਿਉਂਕਿ ਉਹ ਦੋ ਪਰਿਵਾਰ ਬਣ ਗਏ। ਇੱਕ ਬੀਬੀ ਸੀ ਜਿਹੜੀ ਉਹ ਪੇਕਿਆਂ ਨੂੰ ਚਲੀ ਗਈ ਛੱਡ ਕੇ, ਉਹਨਾਂ ਕੋਲੋਂ ਜੋੜਾ ਚਲਾ ਗਿਆ। ਦੂਜੀ ਬੀਬੀ ਸੀ ਉਹਨਾਂ ਦੇ ਨਾਲ ਰਹਿੰਦੀ ਸੀ ਧਰਮ ਪਤਨੀ, ਉਹਨਾਂ ਕੋਲ ਜੋੜਾ ਰਹਿ ਗਿਆ। ਉਹ ਦੋਵੇਂ ਅਲੱਗ-ਅਲੱਗ ਪਰਿਵਾਰਾਂ ਵਿੱਚ ਜੋੜੇ ਹਨ ਮਹਾਰਾਜ ਦੇ। ਤੇ ਅਜੇ ਵੀ ਸੰਗਤਾਂ ਉਹ ਲਾਭ ਉਠਾਉਂਦੀਆਂ ਨੇ ਮਹਾਰਾਜ ਦੀ ਕਿਰਪਾ ਦਾ। ਤੇ ਮਹਾਰਾਜ ਇੱਥੇ ਵੀ ਦੇਖੋ ਪਾਤਸ਼ਾਹ ਜੀ ਉਸੇ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਦੇ ਬਚਨ ਹਨ, ਅੰਤਰੀ ਭਾਵ ਭਗਤ ਜੀ ਪ੍ਰਗਟ ਕਰਦੇ ਨੇ, ਭਾਵੇਂ ਬਾਹਰ ਪੱਖੋਂ ਲੇਖਕਾਰਾਂ ਨੇ, ਟੀਕਾਕਾਰਾਂ ਨੇ ਕਈ ਤਰ੍ਹਾਂ ਅਰਥ ਬਣਾਏ, ਸਾਖੀਆਂ ਲਾਈਆਂ ਕਿ ਵਿਆਹ ਹੋਇਆ ਕਮਾਲਾ ਜੀ ਦਾ, ਨੂੰਹ ਘਰ ਆਈ। ਬਹੁਰੀਆ ਨੂੰਹ ਨੂੰ ਕਹਿੰਦੇ ਹਨ, ਬਹੂ ਨੂੰ ਕਹਿੰਦੇ ਹਨ ਉਸ ਭਾਸ਼ਾ ਦੇ ਵਿੱਚ। ਕਹਿੰਦੇ ਉਹ ਘੁੰਡ ਕੱਢਦੀ ਸੀ, ਉਹ ਕਹਿਣੇ ਦੇ ਵਿੱਚ ਨਹੀਂ ਸੀ। ਭਗਤ ਕਬੀਰ ਸਾਹਿਬ ਜੀ ਰੋਜ਼ ਕਹਿੰਦੇ ਸੀ, ਭਾਈ ਘੁੰਡ ਨਾ ਕੱਢਿਆ ਕਰ। ਕਿ ਸੰਤਾਂ ਮਹਾਂਪੁਰਸ਼ ਮਹਾਰਾਜ ਭਗਤ ਕਬੀਰ ਜੀ ਕੋਲ ਆਉਂਦੇ ਰਹਿੰਦੇ ਸੀ ਆਮ। ਘਰ ਦੇ ਵਿੱਚ ਮਹਾਂਪੁਰਸ਼ ਆਉਂਦੇ ਸੀ, ਕਿਸੇ ਦੀ ਸੇਵਾ ਕਰਨੀ ਹੈ ਲੰਗਰ ਪਾਣੀ ਦੀ, ਤੇ ਤੁਸੀਂ ਘੁੰਡ ਕੱਢ ਕੇ ਨਹੀਂ ਕਰ ਸਕਦੇ, ਘੁੰਡ ਚੱਕ ਕੇ ਸੇਵਾ ਕਰਿਆ ਕਰੋ। ਕਈਆਂ ਨੇ ਲਿਖਿਆ ਕਿ ਉਹਨਾਂ ਦੇ ਜਲ ਪਾਣ ਕਰਾਉਣ ਵਾਸਤੇ ਜਦੋਂ ਜਲ ਅੱਗੇ ਕੀਤਾ, ਇੱਕ ਮਹਾਂਪੁਰਸ਼ਾਂ ਦੇ, ਮਹਾਤਮਾ ਦੇ ਹੱਥ ਦੀ ਬਜਾਏ ਮੋਢੇ ਦੇ ਉੱਤੇ, ਸਰੀਰ ਦੇ ਉੱਤੇ ਗਰਮ ਜਲ ਪੈ ਗਿਆ ਤੇ ਕਬੀਰ ਸਾਹਿਬ ਜੀ ਨਾਰਾਜ਼ ਹੋਏ। ਇਸ ਤਰ੍ਹਾਂ ਦੀਆਂ ਕਈ ਕਹਾਣੀਆਂ ਲਿਖੀਆਂ ਲੇਖਕਾਰਾਂ ਨੇ। ਪਰ ਭਗਤ ਜੀ ਕਹਿਣ ਤੋਂ ਭਾਵ ਹੈ ਕਿ ਬਾਣੀ ਤਾਂ ਅੰਤਰੀ ਭਾਵ ਦਰਸਾਉਂਦੀ ਹੈ। ਇੱਥੇ ਜਿੰਦ ਨੂੰ ਕਿਹਾ ਹੈ ਭਗਤ ਜੀ ਨੇ ਕਿ ਜਿੰਦ ਰੂਪੀ ਜਿਹੜੀ ਵਹੁਟੀ ਹੈ, ਨੂੰਹ ਹੈ, ਬਹੁਰੀਆ ਹੈ, ਉਹਦੇ ਪ੍ਰਤੀ ਭਗਤ ਜੀ ਇਹ ਵਰਣਨ ਕਰਦੇ ਹਨ। ਜੇ ਅੰਦਰੋਂ ਅਰਥ ਕਰੀਏ, ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਜਿਹੜੇ ਹਨ ਪ੍ਰੋਫੈਸਰ, ਉਹਨਾਂ ਦੇ ਅਰਥ ਕੀਤੇ ਹੋਏ ਹਨ, ਉਹ ਬਚਨ ਕਰਦੇ ਹਨ, ਆਸਾ ਰਹੋ ਰੇ ਬਿਹੁਰੀਆ ਘੁੰਗਰ ਜਿਨ ਕਾਢੈ। ਭਗਤ ਜੀ ਕਹਿੰਦੇ, ਜਿਸ ਤਰ੍ਹਾਂ ਇੱਕ ਆਤਮਾ ਨੂੰ ਭਗਤ ਜੀ ਕਹਿ ਰਹੇ ਹਨ, ਕਹਿੰਦੇ ਜਿੰਦ ਰੂਪੀ ਵਹੁਟੀ ਤੂੰ ਜਿਵੇਂ ਕਹਿੰਦੇ ਇੱਕ ਵਿਆਹੀ ਨੂੰਹ ਜਿਹੜੀ ਉਹ ਘੁੰਡ ਕੱਢਦੀ ਹੈ, 4 ਦਿਨ ਉਹ ਬੜਾ ਧਿਆਨ ਰੱਖਦੀ ਹੈ। ਭਗਤ ਜੀ ਕਹਿੰਦੇ ਉਹ ਪਿੰਡ ਦੇ ਵਿੱਚ ਵਾਹ ਵਾਹ ਹੁੰਦੀ ਹੈ ਕਿ ਬਹੁਤ ਸਿਆਣੀ ਹੈ, ਘੁੰਡ ਕੱਢ ਕੇ ਰੱਖਦੀ ਹੈ, ਬਹੁਤ ਧਿਆਨ ਰੱਖਦੀ ਹੈ, ਵਾਹ ਵਾਹ ਹੁੰਦੀ ਹੈ ਨਾ, ਉਸ ਸਮੇਂ ਇਸੇ ਤਰ੍ਹਾਂ ਹੀ ਹੁੰਦਾ ਸੀ। ਪਰ ਭਗਤ ਜੀ ਕਹਿੰਦੇ ਉਹ ਘੁੰਡ ਕੱਢੇ ਦਾ ਕੀ ਲਾਭ ਹੈ, ਉਹਦਾ ਕੀ ਫਾਇਦਾ ਜਿਹੜੇ ਘੁੰਡ ਦੇ ਵਿੱਚ ਰਹਿ ਕੇ ਵੀ ਆਪਾਂ ਮਾੜੇ ਕਰਮ ਕਮਾਈਏ, ਵੱਡਿਆਂ ਦਾ ਸਤਿਕਾਰ ਨਾ ਕਰ ਪਾਈਏ। ਭਗਤ ਜੀ ਉਹ ਘੁੰਡ ਨਿਫਲ ਹੈ ਕੱਢਿਆ। ਭਗਤ ਜੀ ਕਹਿੰਦੇ ਰਹੋ ਰੇ ਬਹੋਰੀਆ ਘੁੰਗੜ ਜਿਨ ਕਾਢੇ। ਅਗਲੀ ਪੰਕਤੀ ਵਿੱਚ ਜਵਾਬ ਦਿੰਦੇ ਨੇ ਭਗਤ ਜੀ, ਅੰਤ ਕੀ ਬਾਰ ਲਹੋਗੀ ਕਾ ਹਾਡੈ। ਭਗਤ ਜੀ ਕਹਿੰਦੇ ਅੰਤ ਦੇ ਵੇਲੇ ਘੁੰਡ ਵੀ ਤੇਰਾ ਲਹਿ ਜਾਣਾ। ਇਹ ਸੱਚ ਹੁੰਦਾ ਪਿਆਰਿਓ। ਜਦੋਂ ਮਨੁੱਖ ਜੰਮਦਾ ਨਾ ਤਾਂ ਉਦੋਂ ਘੁੰਡ ਕੱਢਿਆ ਹੁੰਦਾ। ਜਦੋਂ ਕਿਸੇ ਦੀ ਬਹੂ ਰਾਣੀ ਮਰਦੀ ਹੈ, ਉਸ ਟਾਈਮ ਵੀ ਘੁੰਡ ਨਹੀਂ ਰਹਿ ਜਾਂਦਾ, ਉਦੋਂ ਵੀ ਘੁੰਡ ਲਹਿ ਜਾਂਦਾ, ਸਾਰਾ ਕੁਝ ਲਹਿ ਜਾਂਦਾ। ਚਾਰ ਭਾਈ ਭੈਣਾਂ ਜਿਹੜੀਆਂ ਨੇ ਉਹ ਇਸ਼ਨਾਨ ਕਰਾ ਕੇ ਬਸਤਰ ਪਹਿਨਾਉਂਦੀਆਂ ਹਨ। ਤੇ ਭਗਤ ਜੀ ਕਹਿੰਦੇ ਅੰਤ ਦੇ ਵੇਲੇ ਅੰਤ ਕੀ ਬਾਰ ਲਹੋਗੀ ਨਾ ਆਡੈ। ਭਗਤ ਜੀ ਕਹਿੰਦੇ ਉਸ ਵੇਲੇ ਤੇਰਾ ਘੁੰਡ ਲਹਿ ਜਾਣਾ। ਕਹਿੰਦੇ ਘੁੰਡ ਦਾ ਕੀ ਲਾਭ ਹੈ? ਰਹਾਉ ਘੁੰਗੜ ਕਾਢ ਗਈ ਤੇਰੀ ਆਗੈ। ਕਹਿੰਦੇ ਜੇ ਘੁੰਡ ਕੱਢ ਕੇ ਨਾ ਤੂੰ ਅੱਗੇ ਚਲੀ ਗਈ ਤੇ ਦਰਸ਼ਨ ਕਿਵੇਂ ਪਾਏਂਗੀ? ਭਗਤ ਜੀ ਕਹਿੰਦੇ ਘੁੰਡ ਲਾਹ ਕੇ ਸੇਵਾ ਕਰ ਸਕਦੀ ਹੈ ਤੂੰ। ਸ਼ਰਮ ਵੈਸੇ ਮਨੁੱਖ ਦੇ ਹਿਰਦੇ ਦੇ ਵਿੱਚ ਸ਼ਰਮ ਹਯਾ ਹੋਣੀ ਚਾਹੀਦੀ ਹੈ ਹਰ ਇੱਕ ਜੀਵ ਦੇ, ਇਹ ਨਹੀਂ ਕਿ ਔਰਤਾਂ ਦੇ, ਮਨੁੱਖ ਦੇ ਵੀ ਹੋਣੀ ਚਾਹੀਦੀ ਹੈ ਕਿ ਉਹ ਵੱਡਿਆਂ ਦਾ ਸਤਿਕਾਰ ਕਰੇ, ਆਪਣੇ ਸਰੀਰ ਤੇ ਪੂਰੇ ਬਸਤਰ ਧਾਰਨ ਕਰੇ। ਇਹ ਮਹਾਰਾਜ ਦੀ ਰਹਿਤ ਹੈ, ਸਤਿਗੁਰੂ ਦੀ ਹਦਾਇਤ ਹੈ ਕਿ ਸੋਹਣੇ ਬਸਤਰ ਪਹਿਨੇ, ਸਰੀਰ ਢੱਕ ਕੇ ਰੱਖੇ, ਸਿਰ ਢੱਕ ਕੇ ਰੱਖੇ। ਤੇ ਉੱਥੇ ਕਹਿੰਦੇ ਭਗਤ ਜੀ ਕਹਿੰਦੇ ਚਿਹਰਾ ਢੱਕਣ ਦਾ ਕੋਈ ਸਾਨੂੰ ਹੱਕ ਨਹੀਂ ਹੈ, ਕਿਉਂਕਿ ਚਿਹਰੇ ਦੇ ਨਾਲ ਹੀ, ਅੱਖਾਂ ਨਾਲ ਹੀ ਅਸੀਂ ਮਹਾਰਾਜ ਦੇ ਦਰਸ਼ਨ ਪਾਣੇ ਆ, ਬਾਣੀ ਪੜ੍ਹਨੀ ਹੈ। ਤੇ ਚਿਹਰਾ ਹੀ ਢੱਕ ਕੇ ਬੈਠੇ ਰਹੇ ਫਿਰ ਕੁਝ ਨਹੀਂ ਕਰ ਸਕਦੇ। ਇਹ ਖੰਡਨ ਕੀਤਾ ਮਹਾਰਾਜ ਨੇ। ਪ੍ਰਥਾ ਚੱਲੀ, ਉਸ ਟਾਈਮ ਸਿਹਰਾ ਲਾਉਂਦੇ ਸੀ ਲੋਕ, ਤੇ ਹੁਣ ਤੱਕ ਪ੍ਰਥਾ ਉਹ ਚੱਲਦੀ ਹੈ, ਅਸੀਂ ਸਿਹਰੇ ਲਾਉਂਦੇ ਹਾਂ ਵਿਆਹ ਦੇ ਟਾਈਮ। ਘੁੰਡ ਕੱਢਦੇ ਸੀ, ਅਜੇ ਵੀ ਉਹ ਪ੍ਰਥਾ ਚੱਲਦੀ, ਅਸੀਂ ਘੁੰਡ ਕੱਢਦੇ ਹਾਂ। ਪਰ ਉਹ ਮਹਾਰਾਜ ਨੇ ਤਾਂ ਉਦੋਂ ਦਾ ਖੰਡਨ ਕਰਤਾ ਸਤਿਗੁਰਾਂ ਨੇ। ਸਿਹਰਾ ਤਾਂ ਲਾਉਂਦੇ ਸੀ ਸੰਗਤ ਜੀ, ਉਸ ਵੇਲੇ ਲੋਕ ਨਾਈ ਜਿਹੜੇ ਹੁੰਦੇ ਸੀ ਉਹ ਜਾ ਕੇ ਰਿਸ਼ਤਾ ਕਰਦੇ ਸੀ।
ਤੇ ਰਿਸ਼ਤਾ ਕਰਦੇ ਸੀ ਲੋਕ ਢੱਕ ਕੇ ਰੱਖਦੇ ਸੀ ਕਿ ਜੇ ਜਿਹੜਾ ਬੰਦਾ ਹੈ, ਮਨੁੱਖ ਹੈ, ਜਿਹੜਾ ਲਾੜਾ ਬਣਦਾ, ਉਹਦਾ ਚਿਹਰਾ ਕਿਸੇ ਦਾ ਕਿਸ ਤਰ੍ਹਾਂ ਹੁੰਦਾ, ਕਿਸੇ ਦਾ ਕਿਸ ਤਰ੍ਹਾਂ, ਉਹ ਢੱਕਣ ਵਾਸਤੇ, ਲੁਕਾਉਣ ਵਾਸਤੇ ਸਿਹਰਾ ਲਾਇਆ ਜਾਂਦਾ ਸੀ ਕਿ ਉਹ ਦਿਖ ਨਾ ਜਾਵੇ। ਮੁਟਿਆਰ ਦਾ ਮੂੰਹ ਢੱਕਿਆ ਜਾਂਦਾ ਸੀ ਕਿ ਜਿੰਨਾ ਚਿਰ ਵਿਆਹੀ ਨਾ ਜਾਵੇ, ਉਹਦਾ ਚਿਹਰਾ ਢੱਕ ਕੇ ਰੱਖਣਾ। ਪਰ ਉਹ ਪ੍ਰਥਾ ਅਜੇ ਤੱਕ ਵੀ ਚੱਲਦੀ ਆ ਰਹੀ ਹੈ। ਹੁਣ ਤਾਂ ਆਪਾਂ ਪਹਿਲਾਂ ਹੀ ਦੇਖ ਲੈਂਦੇ ਹਾਂ ਇੱਕ ਦੂਜੇ ਨੂੰ, ਬੱਚੇ ਬੱਚੀ ਦੇਖ ਲੈਂਦੇ ਹਨ, ਮਾਂ ਪਿਓ ਜਾ ਕੇ ਦੇਖ ਹੁੰਦਾ, ਹੁਣ ਤੇ ਘੁੰਡ ਬਣਦਾ ਹੀ ਨਹੀਂ। ਤੇ ਪਿਆਰੋ, ਉਸ ਸਮਾਂ ਐਸਾ ਸੀ, ਇਹ ਪ੍ਰਥਾ ਤਾਂ ਚੱਲਦੀ ਸੀ। ਉਹ ਨਾਲ ਹੀ ਕਈ ਐਸੀਆਂ ਪ੍ਰਥਾ ਹਨ ਸਾਡੇ ਨਾਲ ਹੀ ਤੁਰੀਆਂ ਆ ਰਹੀਆਂ, ਪੁਰਾਣੀਆਂ ਬਜ਼ੁਰਗਾਂ ਦੀਆਂ ਧਾਰਨ ਕੀਤੀਆਂ ਹੋਈਆਂ, ਅਸੀਂ ਛੱਡ ਨਹੀਂ ਪਾਏ। ਤੇ ਹੁਣ ਜ਼ਮਾਨਾ ਕੈਸਾ ਬਦਲ ਚੁੱਕਾ, ਆਪ ਨੂੰ ਪਤਾ ਸਾਰਿਆਂ ਨੂੰ। ਉਹ ਸਮਾਂ ਕੈਸਾ ਸੀ, ਹੁਣ ਕੈਸਾ ਹੈ। ਉਹ ਖੰਡਨ ਕਰਦੇ ਨੇ ਭਗਤ ਜੀ, ਉੱਥੇ ਆਤਮਿਕ ਤੌਰ ਤੇ ਅਰਥ ਕੱਢਦੇ ਆ, ਅੰਤ ਕੀ ਵਾਰ ਲਹੇਗੀ ਨਾ ਸਾਢੇ। ਭਗਤ ਜੀ ਕਹਿੰਦੇ ਅੰਤ ਦੀ ਵਾਰ, ਭਗਤ ਜੀ ਕਹਿੰਦੇ ਕੁਝ ਨਹੀਂ ਰਹਿਣਾ, ਸਭ ਕੁਝ ਖਤਮ ਹੋ ਜਾਣਾ। ਕਹਿੰਦੇ ਏ ਜਿੰਦੇ, ਉਹ ਪਰਮੇਸ਼ਰ ਦੀ ਭਗਤੀ ਕਰ, ਉਹ ਪਰਮਾਤਮਾ ਦੇ ਨਾਲ ਜੁੜਨਾ ਕਰ। ਘੁੰਗੜ ਕਾਢ ਗਈ ਤੇਰੀ ਆਗੈ। ਕਹਿੰਦੇ ਜੇ ਘੁੰਡ ਕੱਢ ਕੇ ਅੱਗੇ ਚਲੀ ਗਈ, ਫਿਰ ਪ੍ਰਾਪਤੀ ਨਹੀਂ ਹੋਣੀ। ਉਨ ਕੀ ਗੈਲ ਤੋਹੇ ਜੈ ਜਿਨ ਸਾ ਲਾਗੈ। ਗੈਲ ਕਹਿੰਦੇ ਨੇ ਇੱਕ ਗੋਹਰੀ ਹੁੰਦੀ ਹੈ। ਪੁਰਾਤਨ ਸਮਿਆਂ 'ਚ, ਹੁਣ ਪੱਕੇ ਰਸਤੇ ਹਨ, ਪਹਿਲੋਂ ਗੋਹਰੀਆਂ ਨਿਕਲਦੀਆਂ ਸੀ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਤੱਕ ਜਾਂਦੀਆਂ ਸੀ। ਉਹ ਰਸਤਾ ਦੇ ਉੱਤੇ ਇੱਕ ਲੀਖ ਜਾਂਦੀ ਹੁੰਦੀ ਸੀ। ਉਹ ਲੀਖ ਦੀ ਸੇਧ ਲੈ ਕੇ ਲੋਕ ਸ਼ਹਿਰ ਨੂੰ ਚਲੇ ਜਾਂਦੇ ਸੀ। ਗੋਹਰੀਆਂ ਕੱਚੀਆਂ ਤੋਂ ਕੋਈ ਨਿਸ਼ਾਨੀ ਥੋੜ੍ਹਾ ਹੁੰਦੀ ਸੀ। ਹੁਣ ਤਾਂ ਪੱਥਰ ਸਾਈਡਾਂ ਤੇ ਲੱਗੇ ਹੋਣ, ਉੱਤੇ ਲਿਖਿਆ ਹੋਇਆ ਇੰਨੇ ਕਿਲੋਮੀਟਰ ਇਹ ਸ਼ਹਿਰ ਹੈ, ਪਰ ਉਦੋਂ ਨਹੀਂ ਸੀ ਹੁੰਦੇ। ਉਦੋਂ ਗੋਹਰੀਆਂ ਤੇ ਨਿਸ਼ਾਨੀਆਂ ਹੁੰਦੀਆਂ ਸੀ। ਕੱਚੀ ਗੋਹਰੀ ਦੇ ਉੱਤੇ ਲੀਖ ਜਾਂਦੀ ਹੁੰਦੀ ਸੀ। ਲੀਖ ਦੀ ਸੇਧ ਲੈ ਕੇ ਜਿੱਥੇ ਰੋਜ਼ ਲੋਕ ਤੁਰਦੇ ਸੀ, ਲੀਖ ਬਣ ਜਾਂਦੀ ਸੀ। ਉਹ ਲੀਖ ਦੀ, ਗੋਹਰੀ ਦੀ ਸੇਧ ਲੈ ਕੇ ਲੋਕ ਸ਼ਹਿਰਾਂ ਨੂੰ, ਪਿੰਡਾਂ ਨੂੰ ਚਲੇ ਜਾਂਦੇ ਸੀ ਕਿ ਇਹ ਰਸਤਾ ਹੈ ਜਿਹੜਾ, ਇਹ ਪਿੰਡ ਨੂੰ ਜਾਂਦਾ, ਇਸ ਸ਼ਹਿਰ ਨੂੰ ਜਾਂਦਾ। ਉਹਦੇ ਪ੍ਰਤੀ ਭਗਤ ਜੀ ਕਹਿੰਦੇ ਹਨ, ਕਹਿੰਦੇ ਉਹ ਪ੍ਰਥਾ ਜਿਹੜੀ ਹੈ, ਇੱਕ ਜਿਹੜੀ ਚੀਜ਼ ਚੱਲਦੀ, ਉਹਦੇ ਪਿੱਛੇ ਸਾਰੇ, ਜਿਵੇਂ ਗੋਹਰੀ ਦੇ ਉੱਤੇ ਇੱਕ ਮਨੁੱਖ ਚੱਲਦਾ ਸੀ ਨਾ, ਉਹ ਲੀਖ ਦੇ ਉੱਤੇ, ਤੇ ਸਾਰੇ ਹੀ ਮਗਰ ਚਲੇ ਜਾਂਦੇ ਸੀ ਉਹ ਲੀਖ ਦੇ ਤੁਰ ਕੇ। ਕਹਿੰਦੇ ਇਸੇ ਤਰ੍ਹਾਂ ਹੀ ਇਹ ਕੰਮ ਹੈ। ਕਹਿੰਦੇ ਗੋਹਰੀ ਦੇ ਉੱਤੇ ਤੁਰਨ ਵਾਲਾ ਕੰਮ ਹੈ। ਘੂੰਘੜ ਕਾਢੇ ਕੀ ਇਹ ਵਡਿਆਈ। ਤੇ ਇੱਥੇ ਭਗਤ ਜੀ, ਉਨ ਕੀ ਗੈਲ ਤੋਹੇ ਨਾ ਲਾਗੇ, ਕਹਿੰਦੇ ਉਹਨਾਂ ਦੀ ਗੈਲ ਛੱਡ ਦੇਣੀ ਚਾਹੀਦੀ ਹੈ। ਕਹਿੰਦੇ ਜੇ ਕਿ ਉਸ ਗੈਲ ਤੇ ਤੁਰਿਆ, ਉਸ ਰਸਤੇ ਤੇ ਤੁਰਿਆ, ਤੇ ਹੁਣ ਇਹ ਨਹੀਂ ਕਿ ਆਪਾਂ ਵੀ ਉਸੇ ਰਸਤੇ ਤੇ ਤੁਰੀ ਜਾਣਾ। ਆਪਾਂ ਤਾਂ ਪ੍ਰਭੂ ਦੀ ਭਗਤੀ ਕਰਨੀ, ਭਗਤ ਜੀ ਕਹਿੰਦੇ ਬੰਦਗੀ ਕਰਨੀ ਹੈ। ਘੁੰਗੜ ਕਾਢੇ ਕੀ ਵਡਿਆਈ, ਕਹਿੰਦੇ ਘੁੰਡ ਕੱਢਣ ਦੀ ਭਗਤ ਜੀ ਕਹਿੰਦੇ ਵਡਿਆਈ ਚਾਰ ਦਿਨ ਦੀ ਹੈ, ਝੂਠੀ ਹੈ।
4 ਦਿਨ ਲੋਕ ਸੋਭਾ ਕਰਦੇ ਨੇ, ਭਗਤ ਜੀ ਕਹਿੰਦੇ ਮੁੜ ਕੇ ਘੁੰਡ ਦਾ ਪਤਾ ਨਹੀਂ ਲੱਗਦਾ। 4 ਸਾਲ, 2 ਸਾਲ ਹੀ ਹੁੰਦਾ ਨਾ, ਉਸ ਤੋਂ ਬਾਅਦ ਛੱਡ ਦਿੰਦੇ ਆ ਆਪਾਂ ਸਾਰਾ ਕੁਝ। ਦਿਨ 10 ਚਾਚ ਬਹੂ ਲਹਿ ਆਈ। ਕਹਿੰਦੇ ਦਿਨ 4 ਦੀ ਬਹੂ ਹੁੰਦੀ ਹੈ ਪਿੰਡ 'ਚ, ਜਦੋਂ ਨਵੀਂ ਨਵੀਂ ਕੋਈ ਵਿਆਹੀ ਹੁੰਦੀ ਨਾ, ਭਗਤ ਜੀ ਕਹਿੰਦੇ ਉਹ ਚਾਰ ਕੁ ਦਿਨ ਸ਼ੌਂਕ ਹੁੰਦਾ ਉਸ ਬਹੂ ਨੂੰ, ਘੁੰਡ ਕੱਢ ਕੇ ਨਿਕਲਦੀ ਹੈ। ਪੁਰਾਤਨ ਸਮਿਆਂ 'ਚ ਇਸੇ ਤਰ੍ਹਾਂ ਹੀ ਪਿੱਛੇ ਚਲੇ ਜਾਓ, ਉਸ ਤੋਂ ਬਾਅਦ ਘੁੰਡ ਚੱਕ ਦਿੰਦੀਆਂ ਤੇ ਫਿਰ ਉਹੀ ਲੋਕ ਕਹਿਣ ਲੱਗ ਜਾਂਦੇ, ਘੁੰਡ ਚੱਕਤਾ, ਠੀਕ ਹੈ। ਚਾਰ ਕੁ ਦਿਨ ਵਹਿਮ ਹੁੰਦਾ, ਚਾਰ ਕੁ ਦਿਨ ਡਰ ਹੁੰਦਾ, ਉਹ ਡਰ ਨਿਕਲ ਜਾਂਦਾ। ਭਗਤ ਜੀ ਕਹਿੰਦੇ ਦਿਸ ਦਾ 4 ਦਿਨ 10 ਪਾਂਚ ਬੋ ਭਏ ਆਈ। ਕਹਿੰਦੇ ਜਦੋਂ 4 ਦਿਨ 10 ਦਿਨ ਹੋ ਜਾਂਦੇ ਹਨ ਆਈ ਨੂੰ, ਘੁੰਗੜ ਤੋਰੋ ਤੋ ਪਾਰ ਸਾਚੈ। ਕਹਿੰਦੇ ਘੁੰਗੜ ਜਿਹੜਾ ਉਤਰ ਜਾਂਦਾ, ਫਿਰ ਉਹ ਲਹਿ ਜਾਂਦਾ, ਉਹ ਸ਼ਰਮ ਖਤਮ ਹੋ ਜਾਂਦੀ ਹੈ। ਕਹਿੰਦੇ ਉਹ ਫਿਰ ਕਾਹਦੀ ਸ਼ਰਮ ਹੈ ਜਿਹੜੀ 4 ਦਿਨ ਵਾਸਤੇ ਹੀ ਆ, ਉਸ ਤੋਂ ਬਾਅਦ ਖਤਮ ਹੋ ਗਈ। ਹਰ ਗੁਣ ਗਾਏ ਕੁਦੇ ਅਰ ਨਾਚੇ। ਭਗਤ ਜੀ ਕਹਿੰਦੇ ਅਸੀਂ ਇਹ ਜਿੰਦੇ ਅਸਲ 'ਚ ਤਾਂ ਹਰੀ ਦੇ ਗੁਣ ਗਾਏ ਤੇ ਅੰਦਰੋਂ ਮਨ ਜਿਹੜਾ ਉਹ ਉਹਦੇ ਸੇਵਾ ਕਮਾਏ, ਮਨ ਅੰਦਰ ਸੇਵਾ ਤੇ ਭਾਵਨਾ, ਤੇ ਉਹ ਮਨ ਜਿਹੜਾ ਉਹਦੀ ਭਗਤੀ ਦੇ ਅੰਦਰ ਨੱਚਣਾ ਕਰੇ। ਕਹੋ ਕਬੀਰ ਬੋ ਤਬ ਜੀਤੈ, ਹਰ ਗੁਣ ਗਾਵਤ ਜਨਮ ਬਤੀਤੈ। ਭਗਤ ਜੀ ਜਵਾਬ ਦਿੰਦੇ ਹਨ, ਕਹਿਤ ਕਬੀਰ ਬੋ ਤਬ ਜੀਤੈ। ਕਹਿੰਦੇ ਇੱਥੋਂ ਜਿੱਤ ਤਾਂ ਤਾਂ ਪ੍ਰਾਪਤ ਹੋਣੀ ਹੈ। ਭਗਤ ਜੀ ਕਹਿੰਦੇ ਜਿਹੜਾ ਜਨਮ ਹੈ ਉਹ ਗੁਣ ਗਾ ਕੇ ਬਤੀਤ ਹੋਵੇ ਜੇ। ਕਹੋ ਹਰ ਗੁਣ ਗਾਵਤ ਜਨਮ ਬਤੀਤੈ। ਭਗਤ ਜੀ ਕਹਿੰਦੇ ਉਹਦੀ ਭਗਤੀ ਨੂੰ ਗਾ ਕੇ, ਉਹਦੇ ਗੁਣ ਗਾ ਕੇ, ਉਹਦਾ ਭਜਨ ਕਰਕੇ ਜਨਮ ਜਿਹੜਾ ਮਨੁੱਖਾ ਸਫਲ ਬਣ ਸਕਦਾ ਹੈ। ਬਾਕੀ ਸਭ ਸੰਸਾਰ ਤੇ ਕਰਮ ਕਾਂਡ ਹਨ, ਦੁਨਿਆਵੀ ਪ੍ਰਥਾ ਬਣਾਈਆਂ ਹੋਈਆਂ ਹਨ, ਉਹਨਾਂ ਪਿੱਛੇ ਲੱਗ ਕੇ ਜਨਮ ਨਾ ਗਵਾਓ। ਭਗਤ ਜੀ ਕਹਿੰਦੇ ਉਹਦੀ ਭਗਤੀ, ਉਹਦੇ ਗੁਣ ਗਾ ਕੇ ਜਨਮ ਨੂੰ ਸਫਲ ਬਣਾਓ। ਕਹਿਤ ਕਬੀਰ ਬੋ ਤਬ ਜੀਤੈ। ਕਹਿੰਦੇ ਉਹ ਅਸੀਂ ਤਾਂ ਜਿੱਤ ਸਕਦੇ ਹਾਂ। ਕਹਿੰਦੇ ਜਨਮ ਨੂੰ ਤਾਂ ਅਸੀਂ ਜਿੱਤ ਸਕਦੇ ਹਾਂ ਜੇ ਭਗਤੀ ਕਰਕੇ ਉਹਦੇ ਗੁਣ ਗਾ ਕੇ ਜਨਮ ਨੂੰ ਸਫਲ ਬਣਾ ਲਈਏ। ਨਹੀਂ, ਭਗਤ ਜੀ ਕਹਿੰਦੇ ਸੰਸਾਰੀ ਜਿਹੜੇ ਵਿਹਾਰ ਹਨ, ਸੰਸਾਰੀ ਰੀਤੀਆਂ ਹਨ, ਕਹਿੰਦੇ ਇਹਨਾਂ ਵਿੱਚ ਫਸੇ ਹੋਏ ਜਨਮ ਗਵਾ ਬੈਠਾਂਗੇ, ਕਿਉਂਕਿ ਇਹਨਾਂ ਦਾ ਤਿਆਗ ਕਰਕੇ ਉਹ ਭਗਤੀ ਭਾਵਨੀ ਵਾਲਾ ਜੀਵਨ ਬਣਾਈਏ, ਜਿਹਦੇ ਨਾਲ ਭਗਤ ਜੀ ਕਹਿੰਦੇ ਜਨਮ ਸਫਲ ਬਣ ਜਾਵੇਗਾ। ਇਹ ਅੱਜ ਦੇ ਸ਼ਬਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।